ਰਿਹਾ ਕਾਹਦਾ ਨਕਸ਼ਾ ਪਾਸ ਕੀਤਾ ਤੁਸੀਂ?
ਰਿਹਾਇਸ਼ੀ ਨਕਸ਼ਾ ਮੈਮ।
ਰਹਾਇਸ਼ੀ ਨਕਸ਼ਾ ਕੀ ਇੱਥੇ ਪਾਸ ਹੋ ਸਕਦਾ? ਘਰ ਦਾ ਨਕਸ਼ਾ ਕਟਵਾ ਕੇ ਇੱਥੇ ਦੁਕਾਨਾਂ ਬਣ ਰਹੀਆਂ।
ਤੁੜਵਾਤੀ ਹੈ ਮੈਮ, ਅੱਜ ਸਵੇਰੇ ਆ ਕੇ
ਇਹ ਤਾਂ ਮੈਂ ਆਉਣਾ ਹੈ ਹੁਣ, ਇਹ ਤਾਂ ਤੁਸੀਂ ਹੁਣ ਮੂਰੇ ਮੂਰੇ ਮੈਂ ਕਿਹਾ ਵੀ ਜੇਸੀਬੀ ਲੈ ਕੇ ਜਾਓ ਤੇ ਉੱਥੋਂ ਉਹਨੂੰ ਢਾਉਣਾ ਹੈ। ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ। ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ? ਸਾਈਨ ਕਰਕੇ ਦਿਓ ਮੈਨੂੰ। ਕੌਣ ਰਿਸਪੌਂਸੀਬਲ ਇਹਦੇ ਲਈ? ਕਿਤੇ ਵੀ ਪੂਰੀ ਕੁਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ,
ਠੀਕ ਹੈ।
ਮੈਂ ਬਰਦਾਸ਼ਤ ਨਹੀਂ ਕਰਨੀ। ਉੱਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੋਈ ਹੈ, ਮੈਂ ਨਹੀਂ ਕਿਸੇ ਨਾਲ ਗੱਲ ਕਰਦੀ, ਨਾ ਮੇਰੇ ਕੋਲ ਆਇਓ। ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ, ਖਰੀਦਿਆ ਨਹੀਂ ਜਾ ਸਕਦਾ। ਘਰ ਦਾ ਨਕਸ਼ਾ ਕੈਨਸਲ ਕਰੋ ਇੱਥੋਂ।
ਠੀਕ ਹੈ ਮੈਮ। ਮੈਂ ਇਹ ਕਹਿੰਦਾ ਮੈਂ ਆਪਣੇ ਆਪ ਕਰੂੰਗਾ, ਇਹਨੇ ਆਪਣੇ ਬੰਦੇ ਬੁਲਾ ਲਏ ਸੀ।
ਇਹਦਾ ਘਰ ਦਾ ਨਕਸ਼ਾ ਕੈਨਸਲ ਕਰੋ।
ਇਹ ਤੁੜਵਾ ਰਿਹਾ, ਮੈਂ ਕਹਿੰਦਾ ਮੈਂ ਆਪਣੇ ਆਪ ਤੁੜਵਾ ਦੂੰਗਾ।
ਸਿਰਫ ਇਹ ਵਾਲਾ ਨਹੀਂ, ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ।
ਠੀਕ ਹੈ ਮੈਮ।
ਕੁਰਾਲੀ ਦੇ ਵਿੱਚ ਲਗਾਤਾਰ ਜਿੱਥੇ ਵੀ ਨਜਾਇਜ਼ ਬਿਲਡਿੰਗ ਬਣਦੀ ਹੈ, ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਪੁੱਜ ਜਾਂਦੇ ਨੇ ਅਤੇ ਉੱਥੇ ਉਹ ਬਿਲਡਿੰਗ ਢਾਹ ਦਿੰਦੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾਣ। ਮੋਰਿੰਡੇ ਰੋਡ ਤੇ ਤਿੰਨ ਸ਼ੋਰੂਮ ਬਣ ਰਹੇ ਸੀ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਜੋ ਤਿੰਨ ਸ਼ੋਰੂਮ ਸੀ, ਇਹ ਕਾਂਗਰਸ ਦੇ ਕੀ ਕੋਈ ਕੌਂਸਲਰ ਹੈ, ਉਸ ਦਾ ਇਹ ਸ਼ੋਰੂਮ ਬਣ ਰਿਹਾ ਸੀ ਤੇ ਨਕਸ਼ਾ ਉਸਨੇ ਘਰ ਦਾ ਪਾਸ ਕਰਵਾਇਆ ਹੋਇਆ ਸੀ ਤੇ ਮਕਾਨ ਦੀ ਥਾਂ ਦੁਕਾਨ ਸ਼ੋਰੂਮ ਬਣਾਈ ਜਾ ਰਹੀ ਸੀ, ਜਿਸ ਦੀ ਜਾਣਕਾਰੀ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੂੰ ਲੱਗੀ ਤੇ ਉਹ ਮੌਕੇ ਤੇ ਪੁੱਜੇ ਤੇ ਉਹਨਾਂ ਨੇ ਸਖਤ ਹਦਾਇਤਾਂ ਜਾਰੀ ਕੀਤੀਆਂ ਕਿ ਤੁਰੰਤ ਇਸ ਨੂੰ ਢਾਇਆ ਜਾਵੇ ਅਤੇ ਜੇਕਰ ਕੋਈ ਵੀ ਕੁਰਾਲੀ ਸ਼ਹਿਰ ਦੇ ਵਿੱਚ ਨਜਾਇਜ਼ ਤੌਰ ਤੇ ਕੋਈ ਵੀ ਬਿਲਡਿੰਗ ਬਣਾਏਗਾ ਤਾਂ ਉਸ ਤੇ ਕਾਰਵਾਈ ਵੀ ਕੀਤੀ ਜਾਵੇਗੀ। ਕੀ ਕਹਿਣਾ ਇਸ ਮੌਕੇ ਮੈਡਮ ਅਨਮੋਲ ਗਗਨ ਮਾਨ ਦਾ, ਜੋ ਕਿ ਮੋਰਿੰਡਾ ਰੋਡ ਤੇ ਪਹੁੰਚੇ ਹੋਏ ਹਨ, ਕੀ ਕਹਿ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਅਨਲੀਗਲ ਸ਼ੋਰੂਮ ਬਣ ਰਹੇ ਸੀਗੇ, ਤੁਸੀਂ ਕੰਮ ਰੁਕਵਾਇਆ ਆ ਕੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੱਲਾ ਕੰਮ ਅਸੀਂ ਰੁਕਵਾਇਆ ਨਹੀਂ, ਇੱਥੇ ਜੇਸੀਬੀ ਮੰਗਵਾਈ ਹੈ, ਇਹਨੂੰ ਸਾਰੇ ਨੂੰ ਪੱਧਰਾ ਕਰਾਂਗੇ ਅਸੀਂ। ਕਲੀਅਰ ਕੱਟ ਇਹ ਅਧਿਕਾਰੀ ਨੂੰ ਨਿਰਦੇਸ਼ ਦਿੱਤੇ ਹੋਏ ਵੀ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਨਾ ਕਰੋ। ਇੱਥੇ ਨਾਲ ਹਾਈਵੇ ਚੱਲਦਾ, ਹਾਈਵੇ ਉੱਤੇ ਸ਼ੋਰੂਮ ਬਣ ਹੀ ਨਹੀਂ ਸਕਦੇ। ਸੋ ਇਹ ਇਹਨਾਂ ਨੂੰ ਕਲੀਅਰ ਹਦਾਇਤ ਦਿੱਤੀ ਹੋਈ ਹੈ। ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਨਾ ਇਹਨਾਂ ਨੂੰ ਕਲੀਅਰ ਇਹ ਗੱਲ ਵੀ ਦੱਸੀ ਹੈ ਵੀ ਨਾ ਅਸੀਂ ਕਿਸੇ ਨਾਲ ਸਾਡਾ ਲੈਣ ਦੇਣਾ, ਨਾ ਕੋਈ ਗੱਲ ਹੈ। ਜਦੋਂ ਇਹ ਕਿਤੇ ਵੀ ਇਹੋ ਜਿਹੀਆਂ ਗੈਰ ਕਾਨੂੰਨੀ ਢੰਗ ਨਾਲ ਉਸਾਰੀਆਂ ਚੱਲਦੀਆਂ ਤਾਂ ਕਲੀਅਰ ਕੱਟ ਇੱਕ ਗੱਲ ਕਹਿ ਦਿੰਦੇ ਆ ਵੀ ਅਸੀਂ ਤਾਂ ਜੀ ਐਮਐਲਏ ਕੋਲ ਪੈਸੇ ਦੇ ਦਿੱਤੇ ਆ, ਨਾ ਮੈਂ ਫੜਿਆ, ਨਾ ਮੈਂ ਫੜਿਆ ਫੜਾਂ, ਨਾ ਮੈਨੂੰ ਫੜਾਉਣ ਆਇਓ।
ਗਲਤੀ ਨਾਲ ਵੀ ਇਹ ਨਾ ਸੋਚਿਓ ਕਿ ਐਮਐਲਏ ਖਰੜ ਦੀ ਐਮਐਲਏ ਨੂੰ ਖਰੀਦਿਆ, ਤੁਹਾਨੂੰ ਲੱਗਦਾ ਹੋਣਾ ਵੀ ਅਸੀਂ ਗੈਰ ਕਾਨੂੰਨੀ ਕੰਮ ਕਰਾਂਗੇ ਤੇ ਐਮਐਲਏ ਨੂੰ ਪੈਸੇ ਦੇ ਕੇ ਚੁੱਪ ਕਰਵਾ ਲਵਾਂਗੇ। ਚਾਹੇ ਕੋਈ ਖਰੜ ਦਾ ਬਿਲਡਰ ਹੈ, ਚਾਹੇ ਕੋਈ ਕੁਰਾਲੀ ਦਾ, ਤੇ ਜਾਂ ਕੰਮ ਚੱਲਦਾ ਨਵਾਂ ਗਾਉਂ ਦੇ ਵਿੱਚ। ਇੱਕ ਜੇਸੀਬੀ ਨਾ ਜਿਸ ਹਿਸਾਬ ਨਾਲ ਤੁਸੀਂ ਲੱਗੇ ਹੋਏ, ਇੱਕ ਜੇਸੀਬੀ ਪੱਕੀ ਮੈਂ ਆਪਦੇ ਕਾਫਲੇ 'ਚ ਰੱਖ ਲੈਣੀ ਹੈ ਤੇ ਇਹ ਸਾਰੀਆਂ ਗੈਰ ਕਾਨੂੰਨੀ ਉਸਾਰੀਆਂ ਸਾਫ਼ ਕਰਨੀਆਂ ਨੇ। ਅੱਜ ਇੱਥੇ ਕਰਾਈ ਆ, ਅਗਲੀ ਵਾਰੀ ਖਰੜ ਦੀ ਹੈ। ਇਹ ਡੇਲੀ ਇੱਕ ਅੱਧੀ ਉਸਾਰੀ ਜਿਸ ਹਿਸਾਬ ਨਾਲ, ਤੇ ਜਿੰਨੇ ਵੀ ਅਧਿਕਾਰੀ ਨੇ, ਅਫਸਰ ਨੇ, ਕੰਨ ਖੋਲ ਕੇ ਸੁਣ ਲਓ, ਤੁਹਾਡੇ ਤੋਂ ਕਿਸੇ ਤੋਂ ਮੈਂ ਮਹੀਨਾ ਹਫਤਾ ਨਹੀਂ ਲੈਂਦੀ। ਜੇ ਤੁਹਾਨੂੰ ਲੱਗਦਾ ਹੋਵੇ ਕਿ ਚੁੱਪ ਕਰ ਜਾਣਾ, ਇਹ ਕੰਮ ਬੰਦ ਕਰ ਦਿਓ। ਕਈਆਂ ਦੀਆਂ ਵਿਜੀਲੈਂਸ ਇਨਕੁਆਇਰੀਆਂ ਖੁੱਲੀਆਂ ਹੋਈਆਂ, ਕਈਆਂ ਦੀਆਂ ਹੋਰ ਖੁੱਲ ਜਾਣਗੀਆਂ। ਸੋ ਇਹ ਕਲੀਅਰ ਕੱਟ ਆਦੇਸ਼ ਹੈ ਕਿ ਇਹ ਧੰਦੇ ਬੰਦ ਕਰ ਦਿਓ, ਬਹੁਤ ਟਾਈਮ ਹੋ ਗਿਆ।
ਮੈਡਮ, ਇਹ ਵੀ ਪਤਾ ਚੱਲਿਆ ਵੀ ਇਹ ਕਿਸੇ ਕਾਉਂਸਲਰ ਦੀ ਹੋਇਆ ਹੈ ਜਿਹੜੀ ਸ਼ੋਰੂਮ ਬਣ ਰਹੇ ਹੈ, ਕਿਸ ਦੇ ਕਾਉਂਸਲਰ ਦੀ?
ਕਿਹਦੇ ਕਾਉਂਸਲਰ ਦੇ ਹੈ?
ਹਾਂ, ਜੀਤੀ ਐਮਸੀ। ਜੀਤੀ ਜੀਤਾ, ਜੀਤਾ, ਜੀਤਾ
ਜੀਤੀ ਐਮਸੀ ਦੇ?
ਜੀਤਾ ਐਮਸੀ, ਵਾਰਡ ਨੰਬਰ 16 ਜੀ।
ਜੀਤਾ ਐਮਸੀ, ਵਾਰਡ ਨੰਬਰ 16।
ਕਾਂਗਰਸ
ਨਕਸ਼ਾ ਕਰਦਾ ਵਾ।
ਕਰ ਕਾਂਗਰਸ ਦੇ ਐਮਸੀ ਨੇ, ਵਾਰਡ ਨੰਬਰ ਵਾਰਡ ਨੰਬਰ 16 ਦੇ।
16।
ਇਹ ਨੋਟਿਸ ਭੇਜੋ ਉਹਨਾਂ ਨੂੰ। ਇਹ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਪੈਂਦੀ ਹੈ ਕਾਰਵਾਈ ਕਰੋ, ਚਾਹੇ ਕੋਈ ਆਪਣਾ ਹੈ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ, ਜਿਹੜਾ ਗਲਤ ਕੰਮ ਕਰਦਾ ਸੀ ਉਹਦੇ ਨਾਲ ਨਹੀਂ ਹੈਗੀ।